ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜੀ ਸਰਕਾਰ ਹੈ ਦਿੱਲੀ ਤੋਂ ਚੱਲਦੀ ਹੈ। ਪੰਜਾਬ ਦੇ ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਆ, ਉਹਨਾਂ ਨੂੰ ਇਹ ਝੱਲ ਨਹੀਂ ਸਕਦੇ। ਪਹਿਲਾਂ ਬਾਈ ਲੱਖੇ ਤੇ ਤਰਨ ਤਾਰਨ ਪਰਚਾ ਦਿੱਤਾ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਵਾਪਸ ਮੋੜ ਤੇ। ਫਿਰ ਝੋਟੇ ਤੇ ਪਰਚਾ ਦਿੱਤਾ, ਫੇਰ ਇਕੱਠ ਕੀਤਾ, ਵਾਪਸ ਮੋੜ ਤੇ। ਪੰਜਾਬ ਦੇ ਵਿੱਚ ਸੱਜ ਕੇ ਬੈਠੇ ਹੋਏ ਸਤਿਕਾਰਯੋਗ ਬਜ਼ੁਰਗ, ਸਾਡੇ ਨੌਜਵਾਨ ਵੀ ਅਤੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜੀ ਸਰਕਾਰ ਹੈ ਦਿੱਲੀ ਤੋਂ ਚੱਲਦੀ ਹੈ। ਪੰਜਾਬ ਦੇ ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਆ, ਪੰਜਾਬੀ ਦੀ ਗੱਲ ਕਰਦੇ ਆ, ਪਾਣੀਆਂ ਦੀ ਗੱਲ ਕਰਦੇ ਆ, ਉਹਨਾਂ ਨੂੰ ਇਹ ਝੱਲ ਨਹੀਂ ਸਕਦੇ। ਪਹਿਲਾਂ ਬਾਈ ਲੱਖੇ ਤੇ ਤਰਨ ਤਾਰਨ ਪਰਚਾ ਦਿੱਤਾ, ਤੁਸੀਂ ਇਕੱਠ ਕੀਤਾ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਵਾਪਸ ਮੋੜ ਤੇ। ਫਿਰ ਝੋਟੇ ਤੇ ਪਰਚਾ ਦਿੱਤਾ, ਫੇਰ ਇਕੱਠ ਕੀਤਾ, ਵਾਪਸ ਮੋੜ ਤੇ। ਤੇ ਜਿੰਨੇ ਨੌਜਵਾਨ ਅਸੀਂ ਮੂਸੇਵਾਲਾ ਗਵਾ ਲਿਆ, ਦੀਪ ਬਾਈ ਗਵਾ ਲਿਆ, ਜਿਹੜੇ ਨੌਜਵਾਨ ਰਹਿ ਗਏ ਤੇ ਹੁਣ ਗਵਾਈਏ ਨਾ। ਅੱਜ ਇਹ ਭਾਨੇ ਸਿੱਧੂ ਦੇ ਹੱਕ 'ਚ ਤੇ ਝਾੜੂ ਦੀਆਂ ਜੜ੍ਹਾਂ ਪੁੱਟਣ ਵਾਲੀ ਰੈਲੀ ਹੈ। ਹੱਥ ਖੜਾ ਕਰਕੇ ਦੱਸੋ, ਜੜ੍ਹਾਂ ਪੱਟੀਆਂ ਜਾਣਗੀਆਂ ਕਿ ਨਹੀਂ? ਇਹ ਉਹੀ ਸੰਗਰੂਰ ਹੈ ਜਿਹੜਾ ਧੌਣ ਚੋਂ ਕੀਲੇ ਕੱਢਦਾ ਹੈ। ਪਹਿਲਾਂ ਵੀ ਤਿੰਨ ਮਹੀਨੇ ਬਾਅਦ ਕਰਦਾ ਸੀ, ਤਿੰਨ ਮਹੀਨੇ ਬਾਅਦ ਅੱਸੀ ਸਾਲਾਂ ਦੇ ਬਾਪੂ ਨੇ ਕਰਤਾ ਸੀ ਤੇ ਧੌਣ ਚੋਂ ਕੀਲਾ ਭਗਵੰਤ ਸਿੰਘ ਹੁਣ ਵੀ ਕੱਢਾਂਗੇ। ਲਾਲਾ ਜਿੰਨਾ ਜ਼ੋਰ ਲੱਗਦਾ ਹੈ, ਕਰਦੇ ਪਰਚੇ ਜਿੰਨਾ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ। ਜੇਲਾਂ ਮਰਦਾਂ ਲਈ ਹੁੰਦੀਆਂ, ਜੇਲਾਂ ਸੂਰਮਿਆਂ ਲਈ ਹੁੰਦੀਆਂ ਤੇ ਜੇਲ੍ਹ ਕੱਟੀ ਨਹੀਂ, ਪਰ ਅਸੀਂ ਕੱਟ ਕੇ ਵੀ ਇਹਨਾਂ ਲੋਕਾਂ ਲਈ ਬੋਲਾਂਗੇ। ਆਵਾਜ਼ ਤੂੰ ਕਦੇ ਵੀ ਬੰਦ ਨਹੀਂ ਕਰ ਸਕਦਾ। ਐਨੀ ਕੁ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਹੋ ਜਾਓ ਤੇ ਭਾਨੇ ਸਿੱਧੂ ਨੂੰ ਜੇਲ੍ਹ ਚੋਂ ਸਿੱਧਾ ਰਿਹਾ ਕਰਾ ਕੇ ਲਿਆਵਾਂਗੇ। ਲਿਆਉਂਗੇ ਕਿ ਨਾ? ਐਨੀਆਂ ਬੇਨਤੀਆਂ ਸੀ, ਜੈਕਾਰੇ ਦਾ ਜਵਾਬ ਗੱਜ ਕੇ ਦੇ ਦਿਓ। ਬੋਲੇ ਸੋ ਨਿਹਾਲ। ਪੰਜਾਬ ਦੇ ਵਿੱਚ ਸੱਜ ਕੇ ਬੈਠੇ ਹੋਏ ਸਤਿਕਾਰਯੋਗ ਬਜ਼ੁਰਗ, ਸਾਡੇ ਨੌਜਵਾਨ ਵੀ ਅਤੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜੀ ਸਰਕਾਰ ਹੈ ਦਿੱਲੀ ਤੋਂ ਚੱਲਦੀ ਹੈ। ਪੰਜਾਬ ਦੇ ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਆ, ਪੰਜਾਬੀ ਦੀ ਗੱਲ ਕਰਦੇ ਆ, ਪਾਣੀਆਂ ਦੀ ਗੱਲ ਕਰਦੇ ਆ, ਉਹਨਾਂ ਨੂੰ ਇਹ ਝੱਲ ਨਹੀਂ ਸਕਦੇ। ਪਹਿਲਾਂ ਬਾਈ ਲੱਖੇ ਤੇ ਤਰਨ ਤਾਰਨ ਪਰਚਾ ਦਿੱਤਾ, ਤੁਸੀਂ ਇਕੱਠ ਕੀਤਾ ਤੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਵਾਪਸ ਮੋੜ ਤੇ। ਫਿਰ ਝੋਟੇ ਤੇ ਪਰਚਾ ਦਿੱਤਾ, ਫੇਰ ਇਕੱਠ ਕੀਤਾ, ਵਾਪਸ ਮੋੜ ਤੇ। ਤੇ ਜਿੰਨੇ ਨੌਜਵਾਨ ਅਸੀਂ ਮੂਸੇਵਾਲਾ ਗਵਾ ਲਿਆ, ਦੀਪ ਬਾਈ ਗਵਾ ਲਿਆ, ਜਿਹੜੇ ਨੌਜਵਾਨ ਰਹਿ ਗਏ ਤੇ ਹੁਣ ਗਵਾਈਏ ਨਾ। ਅੱਜ ਇਹ ਭਾਨੇ ਸਿੱਧੂ ਦੇ ਹੱਕ 'ਚ ਤੇ ਝਾੜੂ ਦੀਆਂ ਜੜ੍ਹਾਂ ਪੁੱਟਣ ਵਾਲੀ ਰੈਲੀ ਹੈ। ਹੱਥ ਖੜਾ ਕਰਕੇ ਦੱਸੋ, ਜੜ੍ਹਾਂ ਪੱਟੀਆਂ ਜਾਣਗੀਆਂ ਕਿ ਨਹੀਂ? ਇਹ ਉਹੀ ਸੰਗਰੂਰ ਹੈ ਜਿਹੜਾ ਧੌਣ ਚੋਂ ਕੀਲੇ ਕਰਦਾ ਹੈ। ਪਹਿਲਾਂ ਵੀ ਤਿੰਨ ਮਹੀਨੇ ਬਾਅਦ ਕਰਦਾ ਸੀ, ਤਿੰਨ ਮਹੀਨੇ ਬਾਅਦ ਅੱਸੀ ਸਾਲਾਂ ਦੇ ਬਾਪੂ ਨੇ ਕਰਤਾ ਸੀ। ਤੇ ਧੌਣ ਚੋਂ ਕੀਲਾ ਭਗਵੰਤ ਸਿੰਘ ਹੁਣ ਵੀ ਕੱਢਾਂਗੇ। ਲਾਲਾ ਜਿੰਨਾ ਜ਼ੋਰ ਲੱਗਦਾ ਹੈ, ਕਰਦੇ ਪਰਚੇ ਜਿੰਨਾ ਮਰਜ਼ੀ ਪਾ ਦੇ, ਕੋਈ ਚੱਕਰ ਨਹੀਂ। ਜੇਲਾਂ ਮਰਦਾਂ ਲਈ ਹੁੰਦੀਆਂ, ਜੇਲਾਂ ਸੂਰਮਿਆਂ ਲਈ ਹੁੰਦੀਆਂ। ਤੇ ਜੇਲ੍ਹ ਕੱਟੀ ਨਹੀਂ, ਪਰ ਅਸੀਂ ਕੱਟ ਕੇ ਵੀ ਇਹਨਾਂ ਲੋਕਾਂ ਲਈ ਬੋਲਾਂਗੇ। ਆਵਾਜ਼ ਤੂੰ ਕਦੇ ਵੀ ਬੰਦ ਨਹੀਂ ਕਰ ਸਕਦਾ। ਐਨੀ ਕੁ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਮਬੰਦ ਹੋ ਜਾਓ ਤੇ ਭਾਨੇ ਸਿੱਧੂ ਨੂੰ ਜੇਲ੍ਹ ਚੋਂ ਸਿੱਧਾ ਰਿਹਾ ਕਰਾ ਕੇ ਲਿਆਵਾਂਗੇ। ਲਿਆਉਂਗੇ ਕਿ ਨਾ? ਇੰਨੀਆਂ ਬੇਨਤੀਆਂ ਸੀ, ਜੈਕਾਰੇ ਦਾ ਜਵਾਬ ਗੱਜ ਕੇ ਦੇ ਦਿਓ। ਬੋਲੇ ਸੋ ਨਿਹਾਲ।